ਜੀ ਸਤਿ ਸ਼੍ਰੀ ਅਕਾਲ ਦਰਸ਼ਕੋ, ਮੈਂ ਹਾਂ ਤੁਹਾਡਾ ਆਪਣਾ ਸੁੱਖ ਨਾਨੋਵਾਲੀਆ। ਸੋ ਤੁਸੀਂ ਦੇਖ ਰਹੇ ਹੋ Punjab Di Awaz ਚੈਨਲ ਤੇ ਇੱਕ ਵਾਰ ਤੁਹਾਡਾ ਫਿਰ ਤੋਂ ਸਵਾਗਤ ਕਰਦੇ ਹਾਂ। ਸੋ ਅੱਜ ਪਹੁੰਚੇ ਹਾਂ ਹਲਕਾ ਸ਼੍ਰੀ ਹਰਗੋਬਿੰਦਪੁਰ ਦੇ ਥਾਣੇ ਦੇ ਵਿੱਚ, ਜਿੱਥੇ ਕਿ ਸਤਨਾਮ ਸਿੰਘ ਜੀ ਦਾ ਕਤਲ ਕੀਤਾ ਗਿਆ ਸੀ ਅੱਜ ਤੋਂ ਚਾਰ ਦਿਨ ਚਾਰ ਮਹੀਨੇ ਪਹਿਲਾਂ। ਅ, ਪਲਵਿੰਦਰ ਸਿੰਘ ਅਤੇ ਉਹਨਾਂ ਦੀ ਫੈਮਿਲੀ ਵੱਲੋਂ ਜਿਹੜਾ ਕਿ ਕਤਲ ਕੀਤਾ ਗਿਆ ਸੀ, ਉਸ ਦੀ ਇਨਕੁਆਇਰੀ ਰਵਿੰਦਰ ਸਿੰਘ ਡੀਐਸਪੀ ਜੀ ਕੋਲ ਆਈ ਹੈ ਔਰ ਇਸ ਇਨਕੁਆਇਰੀ ਦਾ ਮਾਮਲਾ ਜਿਹੜਾ ਗਰਮਾਇਆ ਹੈ, ਉਹ ਕਰਦੇ ਹਾਂ ਗੱਲਬਾਤ ਡੀਐਸਪੀ ਸਾਹਿਬ ਦੇ ਨਾਲ ਅਤੇ ਫੈਮਿਲੀ ਦੇ ਨਾਲ। ਹਾਂਜੀ, ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਅੱਜ ਇਨਕੁਆਇਰੀ ਵਾਸਤੇ ਆਏ ਹੋ, ਕੀ ਮਸਲਾ ਸੀਗਾ ਤੇ ਕਿਸ ਸਬੰਧ 'ਚ ਅੱਜ ਇਨਕੁਆਇਰੀ ਹੋ ਰਹੀ ਹੈ?
ਇੱਥੇ ਇੱਕ ਨਾ ਤਿੰਨ ਸੌ ਦੋ ਚ ਪਰਚਾ ਦਰਜ ਹੋਇਆ ਸੀ ਸ਼੍ਰੀ ਹਰਗੋਬਿੰਦਪੁਰ ਥਾਣੇ ਦੇ ਵਿੱਚ ਤੇ ਸਾਧ ਸਤਨਾਮ ਸਿੰਘ ਉਹਨਾਂ ਦੀ ਡੈਥ ਹੋਈ ਸੀ। ਉਹਦੇ ਸੰਬੰਧ ਵਿੱਚ ਚਾਰ ਬੰਦਿਆਂ ਦੇ ਉੱਤੇ ਪਰਚਾ ਰਜਿਸਟਰਡ ਹੋਇਆ ਸੀ ਤੇ ਉਹਨਾਂ ਦੇ ਵਿੱਚ ਜਿਹੜੀ ਅ, ਦੋਸ਼ੀ ਪਾਰਟੀ ਆ, ਉਹਨਾਂ ਦੇ ਰਿਲੇਟਿਵ ਨੇ ਕੰਪਲੇਂਟ ਦਿੱਤੀ ਸੀ ਵੀ ਉਹਨਾਂ ਦੀ ਜਿਹੜੀ ਆ ਪਲਵਿੰਦਰ ਸਿੰਘ ਤੇ ਉਹਦੀ ਮਾਤਾ ਜਿਹੜੀ ਆ, ਉਹ ਇਸ ਪਰਚੇ ਦੇ ਵਿੱਚ ਨਹੀਂ ਹੈਗੇ, ਮਤਲਬ ਇਹਦੇ ਬਕੂਏ ਦੇ ਵਿੱਚ ਨਹੀਂ ਸੀ। ਉਹਦੀ ਇਨਕੁਆਇਰੀ ਕਰਨ ਆਏ ਆ, ਦੋਨਾਂ ਧਿਰਾਂ ਨੂੰ ਅ, ਇਕੱਠੇ ਕਰਕੇ ਸੁਣਿਆ, ਬਿਆਨ ਹੁਣ ਲਿਖਣ ਦੇ।
ਸਰ, ਚਾਰ ਮਹੀਨੇ ਕਤਲ ਨੂੰ ਹੋ ਚੁੱਕੇ ਨੇ, ਅਜੇ ਤੱਕ ਅਰੈਸਟ ਨਹੀਂ ਪਾਈ ਗਈ।
ਅਰੈਸਟ ਇੱਕ ਬੰਦੇ ਦੀ ਤਾਂ ਅਰੈਸਟ ਹੋ ਗਈ ਸੀ, ਦੂਜੇ ਤਾਂ ਜਿਹੜੇ ਫਰਾਰ ਆ। ਹੁਣ ਉਹਨਾਂ ਦੀ ਜਿਹੜੀ ਇਨਕੁਆਇਰੀ ਸੀਗੀ, ਉਹ ਹੁਣ ਅਸੀਂ ਬਸ ਪੰਜ ਚਾਰ ਦਿਨ ਦੇ ਵਿੱਚ ਕਰ ਦੇਣੀ ਆ। ਸੀਡੀਆਰਾਂ ਅਸੀਂ ਲੈ ਰਹੇ ਆ। ਉਹ ਜਿਹੜੀ ਜਿਹੜੇ ਉਹਨਾਂ ਨੇ ਹੁਣ ਤੁਹਾਡੇ ਸਾਹਮਣੇ ਹੀ ਬੈਠਿਆਂ ਨੇ, ਉਹਨਾਂ ਨੇ ਦੱਸਿਆ ਵੀ ਉਹ ਬੰਦਾ ਹਰਚੋਵਾਲ ਆ। ਲੇਕਿਨ ਕੰਪਲੇਨੈਂਟ ਪਾਰਟੀ ਜਾਂ ਮਦਈ ਪਾਰਟੀ ਕਹਿੰਦੀ ਆ ਵੀ ਉਹ ਇੱਥੇ ਮੌਕੇ ਤੇ ਆ। ਉਹ ਅਸੀਂ ਹੁਣ ਸਾਰਿਆਂ ਦੇ ਤੁਹਾਡੇ ਸਾਹਮਣੇ ਹੀ ਬਿਆਨ ਲਿਖ ਰਹੇ ਆ ਤੇ ਜੋ ਵੀ ਸੱਚਾਈ ਹੋਊਗੀ, ਉਹਨੂੰ ਕਰਾਂਗੇ ਅਸੀਂ।
ਸਰ, ਪਰਿਵਾਰ ਵੱਲੋਂ ਦੋਸ਼ ਲਗਾਏ ਜਾ ਰਹੇ ਨੇ ਕਿ ਸਾਡੀ ਇਨਕੁਆਇਰੀ ਪਾ ਕੇ ਜਾਂ ਕਿਸੇ ਵੀ ਤਰੀਕੇ ਨਾਲ ਡਿਲੇ ਕਰਕੇ ਮੁੰਡੇ ਨੂੰ ਬਾਹਰ ਕੱਢਿਆ ਜਾ ਰਿਹਾ।
ਨਹੀਂ, ਇਹ ਤਾਂ ਚਲੋ ਹਰ ਬੰਦੇ ਦਾ ਰਾਈਟ ਆ, ਜੋ ਮਰਜ਼ੀ ਉਹ ਸੋਚ ਲਏ। ਇਹਦੀ ਇਨਕੁਆਇਰੀ ਇਹਦੀ ਚੱਲ ਰਹੀ ਹੈ। ਹੁਣ ਮੈਂ ਇਸੇ ਕਰਕੇ ਤਾਂ ਮੌਕੇ ਤੇ ਆਇਆ। ਇਹਨਾਂ ਦੀ ਅਸੀਂ ਸੀਡੀਆਰ ਸਾਰਿਆਂ ਦੀਆਂ ਕੱਢੀਆਂ, ਜਿਹੜੀਆਂ ਹੁਣ ਅੱਜ ਨਵੇਂ ਆਏ ਆ, ਐਵੀਡੈਂਸ ਆਈ ਆ, ਉਹ ਵੀ ਅਸੀਂ ਇਹਨਾਂ ਦੀ ਲੈ ਕੇ ਤਾਂ ਬਿਲਕੁਲ ਉਹ ਦੋ ਚਾਰ ਪੰਜ ਦਿਨ ਦੇ ਵਿੱਚ ਵਿੱਚ ਅਸੀਂ ਕਰ ਦਿਆਂਗੇ।
ਕਿੰਨੇ ਕੁ ਦਿਨਾਂ ਤੱਕ ਜਿਹੜੀ ਉਹਨਾਂ ਦੀ ਦੂਸਰੇ ਬੰਦੇ ਦੀ ਅਰੈਸਟ ਪਾਈ ਲੈ?
ਅਰੈਸਟ ਤਾਂ ਐਸਐਚਓ ਨੂੰ ਅਸੀਂ ਅਰੈਸਟ ਦੀ ਤਾਂ ਮਨਾ ਕਿਸੇ ਨੂੰ ਵੀ ਨਹੀਂ ਕੀਤਾ ਸੀ। ਉਹ ਤਾਂ ਫਸਟ ਇਨ ਤੋਂ ਹੀ ਨਹੀਂ ਕੀਤਾ।
ਠੀਕ ਹੈ,
ਉਹ ਤਾਂ ਐਸਐਚਓ ਡੀਲ ਕਰ ਰਹੇ ਆ। ਐਸਐਚਓ ਨੂੰ ਪਹਿਲਾਂ ਵੀ ਹਦਾਇਤ ਕੀਤੀ ਸੀ ਵੀ ਤੁਸੀਂ ਉਹ ਫੜੋ। ਇਨਕੁਆਰੀ ਜਿਹੜੀ ਦੇਖੋ, ਪੁਲਿਸ ਅਫਸਰ ਦੇ ਕੋਲ ਇਨਕੁਆਰੀ ਆ, ਕੋਈ ਸਟੇ ਨਹੀਂਗਾ।
ਠੀਕ ਹੈ।
ਇਹ ਫਸਟ ਟਾਈਮ ਪਹਿਲਾਂ ਵੀ ਇਹ ਗੱਲ ਕਹੀ ਸੀ ਵੀ ਇਹੋ ਜੀ ਕੋਈ ਗੱਲ ਨਹੀਂ ਗੀ, ਜਿੱਥੇ ਇਹਨਾਂ ਦੇ ਹੈਗੀ ਉਹ ਫੜਨ, ਜੋ ਇਨਕੁਆਰੀ ਹੋਊਗੀ ਉਹਦੀ ਅਸੀਂ ਬਣਾ ਕੇ ਤਾਂ ਰਿਪੋਰਟ ਦੇ ਦਿਆਂਗੇ।
ਹਾਂਜੀ ਸਰ, ਕੀ ਨਾਮ ਜੀ?
ਮੈਂ ਜਗਤਾਰ ਸਿੰਘ ਦਾਰਾ, ਪਿੰਡ ਨਾਨਵਾਲ ਖੁਰਦ, ਸਾਬਕਾ ਸਰਪੰਚ।
ਅੱਜ ਇਨਕੁਆਇਰੀ ਹੋਈ ਆ ਉਸ ਕਤਲ ਦੇ ਕੇਸ ਦੀ ਸਤਨਾਮ ਸਿੰਘ ਵਾਲੇ ਦੀ, ਕੀ ਉਹਦੇ ਵਿੱਚ ਸਿੱਟਾ ਨਿਕਲਿਆ ਜੀ ਅੱਜ?
ਅੱਜ ਡਿਪਟੀ ਸਾਹਿਬ ਇਨਕੁਆਇਰੀ ਕਰਨ ਆਏ ਨੇ। ਚਾਰ ਮਹੀਨੇ ਹੋ ਗਏ ਜੀ ਕਤਲ ਹੋਏ ਨੂੰ ਤੇ ਅਜੇ ਤੱਕ ਚਾਰ ਮੁਲਜ਼ਮ ਸੀਗੇ, ਕੋਈ ਮੁਲਜ਼ਮ ਫੜਿਆ ਨਹੀਂ ਗਿਆ। ਇੱਕ ਬਜ਼ੁਰਗ ਨੂੰ ਫੜਿਆ, ਤਿੰਨ ਮੁਲਜ਼ਮ ਜਿਹੜੇ ਆ ਸਰੇਆਮ ਘੁੰਮ ਰਹੇ ਆ। ਪੁਲਿਸ ਨੇ ਕੋਈ ਵੀ ਅਜੇ ਤੱਕ ਕਾਰਵਾਈ ਨਹੀਂ ਕੀਤੀ। ਜੇ ਅਸੀਂ ਇਹਨਾਂ ਨੂੰ ਕਹਿੰਦੇ ਰਹੇ ਆ ਕਿ ਵੀ ਆਓ ਬੰਦੇ ਅਸੀਂ ਤੁਹਾਨੂੰ ਫੜਾਉਂਦੇ ਆ, ਤੇ ਉਲਟਾ ਸਾਨੂੰ ਕਹਿੰਦੇ ਰਹੇ ਆ ਕਿ ਡਿਪਟੀ ਸਾਹਿਬ ਕੋਲ ਇਨਕੁਆਇਰੀ ਕਰ ਚੱਲ ਰਹੀ ਆ, ਅਸੀਂ ਫੜਾ ਨਹੀਂ ਫੜ ਨਹੀਂ ਸਕਦੇ। ਤੇ ਪੁਲਿਸ ਜਿਹੜੀ ਆ ਇਸ ਕੰਮ ਦੇ ਵਿੱਚ ਬਹੁਤ ਅਣਗਹਿਲੀ ਵਰਤੀ ਆ। ਉਲਟਾ ਘਰ ਵਾਲਿਆਂ ਨੂੰ ਧਮਕੀਆਂ ਆ ਰਹੀਆਂ ਕਿ ਜੇ ਅੱਗੇ ਇੱਕ ਮਾਰਤਾ ਤੇ ਦੂਜੇ ਦੀ ਵੀ ਤਿਆਰੀ ਰੱਖੋ। ਪੁਲਿਸ ਦੀ ਇਹਦੇ ਚ ਬੜੀ ਨਕਲਚੈਂਸੀ ਪਾਈ ਗਈ ਹੈ।
ਕੀ ਤੁਸੀਂ ਇਹਦੀ ਸ਼ਿਕਾਇਤ ਦਰਜ ਕਰਵਾਈ ਉਹ ਧਮਕੀਆਂ ਦਿੱਤੀਆਂ ਜਾ ਰਹੀਆਂ?
ਬਿਲਕੁਲ, ਅਸੀਂ ਹੁਣ ਡਿਪਟੀ ਸਾਹਿਬ ਨੂੰ ਵੀ ਦੱਸਿਆ ਕਿ ਇਹਨਾਂ ਦੀਆਂ ਧਮਕੀਆਂ ਜਿਹੜੀਆਂ ਬਹੁਤ ਭੇਜ ਰਹੇ ਆ ਤੇ ਕੋਈ ਹੋਰ ਨਾ ਅਗਲਾ ਜਾਨੀ ਨੁਕਸਾਨ ਨਾ ਕੋ ਹੋ ਜੇ। ਇਸ ਕਰਕੇ ਅਸੀਂ ਡਿਪਟੀ ਸਾਹਿਬ ਨੂੰ ਹੁਣ ਬੇਨਤੀ ਕੀਤੀ ਆ ਕਿ ਇਹ ਜਿਹੜਾ ਮੁਲਜ਼ਮ ਜਿਹੜੇ ਆ ਜਲਦੀ ਤੋਂ ਜਲਦੀ ਗ੍ਰਿਫਤਾਰ ਹੋਣੇ ਚਾਹੀਦੇ ਆ।
ਕੀ ਕਾਰਨ ਸਮਝਦੇ ਹੋ ਕਿ ਏਡੀ ਡਿਲੇ ਹੋ ਗਈ, ਚਾਰਾਂ ਮਹੀਨਿਆਂ ਤੋਂ ਅਰੈਸਟ ਹੀ ਨਹੀਂ ਪਾਈ ਗਈ?
ਇਹ ਤਾਂ ਪੁਲਿਸ ਦੀ ਮਿਲੀ ਭੁਗਤ ਕਰਕੇ ਆ ਜੀ। ਬੰਦਾ ਫੜਨਾ ਹੋਏ ਤੇ ਜੇ ਮੈਂ ਅਮ, ਕੈ- ਕੈਪਟਨ ਦੀ ਘਰ ਦੀ ਦੇ ਚੌਵੀਆਂ ਘੰਟਿਆਂ ਨੂੰ ਕਲਕੱਤਿਓਂ ਬੰਦੇ ਸਤਾਈ ਲੱਖ ਚ ਫੜ ਲਿਆਂਦੇ ਸੀ, ਇਹ ਤੇ ਬੰਦੇ ਇੱਥੇ ਘੁੰਮਣ ਡਏ ਆ। ਇਹ ਸਾਰੀ ਅਹ, ਪੁਲਿਸ ਦੀ ਨਕਲਜੰਸੀ ਹੈ ਜੀ।
ਛੋਟਾ ਮੁੰਡਾ ਜਿਹੜਾ ਕੁਲਵਿੰਦਰ ਵਾ ਨਾ, ਇਹਨੇ ਫੋਨ ਆ ਗੁਰਦੁਆਰਾ ਸਾਹਿਬ ਸਾਹਮਣੇ ਆ ਜੀ, ਮੈਨੂੰ ਲੈ ਚੱਲੋ ਉੱਥੇ। ਸਾਰੀ ਪਬਲਿਕ ਇਕੱਠੀ ਹੋਈ ਆ, ਇਹਨਾਂ ਨੂੰ ਪੁੱਛ ਲਓ ਭਾਵੇਂ। ਹੋਇਆ ਕਿ ਛੋਟੇ ਮੁੰਡੇ ਨੇ ਉਹਦੇ ਕੋਲ ਫੋਨ ਖੋਹ ਲਿਆ ਮੇਰੇ ਭਣੋਈਏ ਤੋਂ। ਮੈਨੂੰ ਫੋਨ ਕਰ ਲਿਆ, ਮੈਨੂੰ ਕਹਿੰਦਾ ਮਾਮਾ ਜੀ, ਭਾਵੇਂ ਰਿਕਾਰਡਿੰਗ ਕਢਾ ਲਓ ਹੈਗੀਆਂ ਨਾ।
ਨਹੀਂ ਹੈਗੀ ਰਿਕਾਰਡਿੰਗ ਕੀਤੀ ਹੈ ਬੇਸ਼ੱਕ।
ਮੈਨੂੰ ਉਹਨੇ ਕਿੰਨੀ ਗੱਲ ਕਹੀ, ਮਾਮਾ ਜੀ ਸਾਡੇ ਕੋਲ ਗਲਤੀ ਹੋ ਗਈ ਆ, ਤੁਸੀਂ ਇਦਾਂ ਕਰੋ ਪਰਚੇ ਵਾਲੇ ਚੱਕਰ 'ਚ ਨਾ ਪਾਓ। ਮੈਂ ਭਣੋਈਏ ਆਪਣੇ ਨੂੰ ਕਿਹਾ ਵੀ ਤੁਸੀਂ ਹਰਚੋਲੋਂ ਆ ਜਾਓ, ਆਪਾਂ ਉੱਥੇ ਪਰਚਾ ਕਰਾ ਲੈਂਦੇ। ਇਹਨੇ ਉਹਦੇ ਕੋਲ ਫੋਨ ਫੜ ਲਿਆ, ਖੋਲਿਆ। ਮਾਮਾ ਜੀ ਕਹਿੰਦਾ ਚਲੋ ਸਾਡੇ ਤੋਂ ਜੇ ਗਲਤੀ ਹੋ ਗਈ ਆ, ਅਸੀਂ ਇਹਦਾ ਟ੍ਰੀਟਮੈਂਟ ਕਰਾ ਲੈਣਾ, ਟਾਂਡੇ ਮੇਰੇ ਆਪਣੇ ਹੈਗਾ ਵਾ, ਵਾਕਫੀਅਤ ਹੈਗੀ ਆ ਟਾਂਡੇ ਹਸਪੀਟਲ, ਆਪਾਂ ਇਹਨੂੰ ਉੱਥੇ।
ਇਹ ਇਹ ਛੋਟੇ ਨੇ ਕੀ ਛੋਟੇ ਕੀ ਨਾਂ ਛੋਟੇ ਦਾ?
ਛੋਟੇ ਨੇ, ਛੋਟੇ ਨੇ ਸਰ, ਛੋਟੇ ਨੇ ਬਲਵਿੰਦਰ ਸਿੰਘ।
ਕੁਲਵਿੰਦਰ।
ਮੇਰੇ ਸਰ ਕੁੜਮ ਸਾਹਿਬ ਹੀ ਇੱਥੇ ਆ ਮੇਰੇ।
ਨਹੀਂ ਨਹੀਂ, ਜਿਹਦਾ ਇਹ ਕਹਿੰਦੇ ਆ ਵੀ ਹੈ ਨਹੀਂਗਾ, ਉਹਦੀ ਗੱਲ ਕਰ।
ਹਾਂ ਬਿਲਕੁਲ ਬਿਲਕੁਲ, ਉਹਦੀ ਗੱਲ ਕਰ ਰਿਹਾ ਸਰ, ਉਹਦੀ ਗੱਲ ਕਰ ਰਿਹਾ, ਉਹਦੀ ਗੱਲ ਕਰ ਰਿਹਾ।
ਅੱਛਾ ਅੱਛਾ ਅੱਛਾ, ਉਹਦੀ
ਮੇਰੇ ਭਣੋਈਏ ਦੇ ਕੋਲੋਂ ਦੋ ਤਿੰਨ ਵਾਰੀ ਫੋਨ ਜਾਨੀ ਕਿ ਲਾਇਆ ਆਪਾਂ ਉਧਰ ਆਦਰ ਹੀ ਉਹਨਾਂ ਨੂੰ।
ਉਹ ਤੁਹਾਡੇ ਤੁਹਾਡੇ ਨੰਬਰ ਤੋਂ ਲੱਗਿਆ ਕਿ ਉਹ ਤੁਹਾਡੇ ਕੋਲ ਹੀ ਹੈ?
ਨਹੀਂ, ਮੇਰੇ ਮੇਰੇ ਭਣੋਈਏ ਸਾਡੇ ਨੇ ਮੈਨੂੰ ਕੀਤਾ ਜੀ, ਜਦੋਂ ਝਗੜਾ ਹੋਇਆ ਨਾ ਇਹਨਾਂ ਦੇ ਫੋਨ ਤੋਂ।
ਅੱਛਾ ਅੱਛਾ, ਉਹਨਾਂ ਨੇ ਜਿਹੜਾ ਤੁਹਾਨੂੰ ਗੱਲ ਕੀਤਾ ਉਹ ਤੁਹਾਡੇ ਵਾਲੇ ਨੰਬਰ ਤੋਂ ਅਹ, ਉਹਨਾਂ ਨੇ ਕੀਤਾ ਕਿ ਉਹਨੇ ਕੁਲਵਿੰਦਰ ਨੇ ਆਪਣੇ ਨੰਬਰ ਤੋਂ ਕੀਤਾ?
ਮੈਂ ਸਰ ਦੱਸ ਰਿਹਾ ਨਾ ਵੀ ਮੇਰੀ ਭਣੋਈਏ ਮੇਰੇ ਨਾਲ ਗੱਲ ਹੋ ਰਹੀ ਸੀ, ਇਹਨੇ ਮੇਰੇ ਭਣੋਈਏ ਦੇ ਫੋਨ ਤੋਂ ਮੇ- ਉਹਦਾ ਫੋਨ ਖੋਹ ਕੇ ਆ, ਉਹਦਾ ਫੋਨ ਲਿਆ, ਉਹਦੇ ਫੋਨ ਤੋਂ ਇਹਨੇ ਬਾਅਦ ਚ ਆਪਣੇ ਫੋਨ ਤੋਂ ਵੀ ਮੈਨੂੰ ਕਾਲ ਕੀਤੀ ਵੀ ਮੈਨੂੰ ਇਹੋ ਗੱਲ ਕਹਿੰਦਾ ਰਿਹਾ ਵੀ ਸਾਡੇ ਕੋਲ ਗਲਤੀ ਹੋ ਗਈ ਆ, ਤੁਸੀਂ ਇਹ ਮਾਮਾ ਜੀ ਇਸ ਚੱਕਰ 'ਚ ਨਾ ਪਾਓ, ਸਾਡਾ ਭਤੀਜਾ ਸਾਡੇ ਚਾਚਾ ਜੀ ਲੱਗਦੇ ਆ, ਅਸੀਂ ਟਾਂਡੇ ਮੇਰੀ ਵਾਕਫੀਅਤ ਹੈਗੀ ਆ, ਮੈਂ ਉੱਥੇ ਇਹਨਾਂ ਦਾ ਟ੍ਰੀਟਮੈਂਟ ਕਰਾ ਲੈਣਾ।
ਹਾਂਜੀ, ਉਹਦਾ ਫੋਨ ਉਹਦਾ ਉਹਦਾ ਫੋਨ ਠੀਕ।
ਮੈਂ ਕਿਹਾ ਦੇਖੋ ਕਾਕਾ, ਮੈਨੂੰ ਨਹੀਂ ਪਤਾ ਕਿੰਨੀ ਸੱਟ ਲੱਗੀ ਕਿੰਨੀ ਨਹੀਂ, ਮੈਂ ਤੇ ਇੱਥੇ ਹੈ ਨਹੀਂ ਆ, ਤੇ ਤੁਸੀਂ ਇਸ ਤਰ੍ਹਾਂ ਕਰੋ ਜੇ ਉਹ ਮੰਨਦੇ ਆ ਤੇ ਚੱਲ ਜਾਓ। ਮੇਰੇ ਕੁੜੀ ਸਾਹਿਬ ਵੀ ਇੱਥੇ, ਉਹਨਾਂ ਨੂੰ ਉਹ ਵੀ ਇੱਥੇ ਹੀ ਹੋਣੇ, ਉਹਨਾਂ ਦੀ ਸਾਹਮਣੇ ਦੁਕਾਨ ਹੈ। ਉਹਨਾਂ ਨੂੰ ਮੈਂ ਫੋਨ ਕੀਤਾ, ਮੈਂ ਕਿਹਾ ਭਾਜੀ ਦੋ ਮਿੰਟ ਜਲਦੀ ਆਇਓ, ਭਾਈ ਸਤਨਾਮ ਦਾ ਝਗੜਾ ਹੋ ਗਿਆ ਸੀਗਾ, ਸੱਟਾਂ ਲਾਤੀਆਂ ਵਾ, ਦੇਖਿਓ ਇਹਨਾਂ ਨੂੰ ਕਿਤੇ ਨਾ ਕਿਤੇ ਗਾਂਹ ਪਛਾਂ ਪਹੁੰਚਾਓ। ਦੋਵਾਂ ਮਿੰਟਾਂ 'ਚ ਮੇਰੇ।